ਕਿ ਸੁੰਨਾ ਮੋਟਰਸਾਈਕਲ, ਸੁੰਨੀ ਗੱਡੀ ਖੜੀ ਕਰਕੇ ਅੱਜ ਕੱਲ੍ਹ ਹਰ ਕੋਈ ਹੈ ਪਛਤਾਉਂਦਾ ਜੀ, ਆਮ ਲੋਕਾਂ ਦੀ ਕਿਸਮਤ ਵਿਗੜ ਗਈ, ਚੋਰਾਂ ਨੇ ਪਾਣੀ ਸਿਰ ਤੱਕ ਹੈ ਲੈ ਆਉਂਦਾ ਜੀ, ਚੋਰਾਂ ਨੇ ਪਾਣੀ ਸਿਰ ਤੱਕ ਹੈ ਲੈ ਆਉਂਦਾ ਜੀ। ਸਤਿ ਸ਼੍ਰੀ ਅਕਾਲ, PB ਬੱਤੀ Nawanshahr ਦੇਖ ਰਹੇ ਹੋ, ਮੈਂ ਤੁਹਾਡਾ ਆਪਣਾ ਪਰਿਵਾਰਕ ਮੈਂਬਰ dinesh suri. ਤੁਸੀਂ ਸ਼ੇਅਰ ਤੋਂ ਚੱਲਣ ਦੀ ਵੀਡੀਓ ਕਿਸ ਬਾਬਤ ਹੋਣ ਵਾਲੀ। ਸਾਥੀਓ, ਚੋਰ ਚੋਰੀਆਂ ਤਾਂ ਕਰ ਰਹੇ ਆ, ਲੇਕਿਨ ਹੁਣ ਆਪਣਾ ਕੰਮ ਸੌਖਾ ਵੀ ਕਰ ਰਹੇ ਆ। ਪਹਿਲਾਂ ਤਾਂ ਸਵਾਲ ਇਹ ਹੁੰਦਾ ਸੀ ਕਿ ਚੋਰਾਂ ਨੂੰ ਪਤਾ ਕਿੱਥੋਂ ਲੱਗ ਜਾਂਦਾ ਹੈ ਕਿ ਕਿਹੜੀ ਚੀਜ਼ ਸੁੰਨੀ ਪਈ ਹੈ, ਮੋਟਰਸਾਈਕਲ, ਗੱਡੀ ਜਾਂ ਕਿਹੜਾ ਘਰ ਸੁੰਨਾ ਹੈ। ਪਰ ਹੁਣ ਚੋਰਾਂ ਨੇ ਆਪਣਾ ਕੰਮ ਸੌਖਾ ਵੀ ਕਰ ਲਿਆ। ਪਿੰਡ ਨੂਰਪੁਰ ਤੋਂ ਤਸਵੀਰਾਂ ਦਿਖਾ ਰਹੇ ਹਾਂ। ਚੋਰਾਂ ਨੇ ਪਹਿਲਾਂ ਤਾਂ ਜਿਹੜੀ ਇਹ ਗੱਡੀ ਤੁਹਾਡੀ ਸਕਰੀਨ ਤੇ ਨਜ਼ਰ ਆ ਰਹੀ ਹੈ, ਇਸ ਨੂੰ ਧੱਕਾ ਲਾ ਕੇ ਪਹਿਲਾਂ ਤਾਂ ਇੱਕ ਵੱਖ ਕੀਤਾ, ਫਿਰ ਇੱਕ ਵੱਖ ਕਰਨ ਤੋਂ ਬਾਅਦ ਇਹਦੇ ਟਾਇਰ ਲਾਹ ਕੇ ਲੈ ਗਏ, ਅੰਦਰੋਂ ਜਿਹੜਾ ਮਿਊਜ਼ਿਕ ਸਿਸਟਮ ਸੀ ਸਾਰਾ ਲਾਹ ਕੇ ਲੈ ਗਏ। ਕਿਉਂਕਿ ਚੋਰ ਕਹਿੰਦੇ ਹੁਣ ਸਿਆਣੇ ਹੋ ਗਏ, ਉਹਨਾਂ ਨੂੰ ਪਤਾ ਕਿ ਜਿਹੜੀ ਗੱਡੀ ਆ ਇਹਨੂੰ ਕਿਹੜਾ ਚੋਰੀ ਕਰਨ ਤੋਂ ਬਾਅਦ ਝੋਲੇ 'ਚ ਪਾ ਕੇ ਰੱਖ ਲੈਣਾ, ਜਦੋਂ ਲੈ ਕੇ ਭੱਜਣਾ ਆ ਹੋ ਸਕਦਾ ਸੀ ਟਰੇਸ ਹੋ ਜਾਈਏ। ਤਾਂ ਚੋਰਾਂ ਨੇ ਵਿਉਂਤ ਕੀ ਬਣਾਈ, ਚੋਰਾਂ ਨੇ ਦੇਖੋ ਗੱਡੀ ਦੇ ਚਾਰੇ ਹੀ ਟਾਇਰ ਲਾਹ ਲਏ, ਅੰਦਰੋਂ ਮਿਊਜ਼ਿਕ ਸਿਸਟਮ ਵੀ ਕੱਢ ਲਿਆ। ਹੁਣ ਪਤਾ ਨਹੀਂ ਉਹ ਟਾਇਰ ਆਪਣੀ ਗੱਡੀ 'ਚ ਰੱਖੇ, ਫੋਰ ਵੀਲਰ 'ਚ ਰੱਖੇ, ਕਾਹਦੇ 'ਚ ਰੱਖੇ। ਤਾਂ ਆਪਣੀ ਜਾਨ ਚੋਰਾਂ ਨੇ ਸੌਖੀ ਕਰ ਲਈ ਕਿ ਗੱਡੀ ਲੈ ਕੇ ਭਜਾਵਾਂਗੇ ਤਾਂ ਛੇਤੀ ਫੜੇ ਜਾ ਸਕਦੇ ਆ, ਪਰ ਜੇ ਟਾਇਰ ਗੱਡੀ 'ਚ ਰੱਖ ਲਏ, ਮਿਊਜ਼ਿਕ ਸਿਸਟਮ ਗੱਡੀ 'ਚ ਰੱਖ ਲਿਆ, ਸਾਨੂੰ ਟਰੇਸ ਕਰਨਾ, ਸਾਨੂੰ ਆਇਡੈਂਟੀਫਾਈ ਕਰਨਾ ਔਖਾ ਹੋ ਜਾਏਗਾ। ਮਤਲਬ ਚੋਰਾਂ ਨੇ ਆਪਣਾ ਕੰਮ ਸੌਖਾ ਕਰ ਲਿਆ, ਲੇਕਿਨ ਲੋਕਾਂ ਦੀ ਜਾਨ ਜਿਹੜੀ ਆ ਉਹ ਔਖੀ ਕੀਤੀ ਹੋਈ ਆ। ਮੌਕੇ ਤੇ ਤਸਵੀਰਾਂ ਦਿਖਾਣੇ ਤੇ ਜਿਹੜਾ ਵੀਰ ਪੀੜਤ ਹੈ ਉਸ ਦਾ ਦਰਦ ਸੁਣਾਉਂਦੇ।
ਕੀ ਨਾਂ ਹੈ ਤੁਹਾਡਾ?
ਮੇਰਾ ਨਾਮ ਬਲਵਿੰਦਰ ਪਾਲ ਹੈ ਭਾਜੀ।
ਤੁਸੀਂ ਕੀ ਕੰਮ ਕਰਦੇ ਆ?
ਮੈਂ ਫੋਟੋਗ੍ਰਾਫੀ ਦਾ ਕਰਦਾ ਭਾਜੀ।
ਇਹ ਗੱਡੀ ਤੁਸੀਂ ਕਿੰਨੇ ਵਜੇ ਲਿਆ ਕੇ ਖੜੀ ਕੀਤੀ ਰਾਤੀ?
ਮੈਂ ਸਾਢੇ ਕੁ ਗਿਆਰਾਂ ਵਜੇ ਆਇਆ ਸੀ ਭਾਜੀ।
ਅੱਛਾ।
ਅਤੇ ਉਸ ਤੋਂ ਬਾਅਦ ਸਵੇਰੇ ਜਦੋਂ ਉੱਠੇ, ਗੱਡੀ ਘਰਾਂ ਮੂਹਰੇ ਹੈ ਨਹੀਂ ਸੀ। ਉਹ ਚਾਰੇ ਇੱਧਰੋਂ ਅਸੀਂ ਸਰਾਲ ਗਾਜੀਆਂ ਵੱਲ ਪਤਾ ਕੀਤਾ, ਇੱਧਰ ਖੜ੍ਹੀ ਸੀ ਕਿਸੇ ਦੀ ਮੋਟਰ 'ਤੇ ਖੜ੍ਹੀ ਕਰ ਗਏ।
ਤਾਂ
ਉਹਦੇ ਚਾਰੇ ਟਾਇਰ ਲਾਹ ਕੇ, ਸਣੇ ਮਿੱਕ ਮੁੱਕ ਲਾਹ ਕੇ ਲੈ ਗਏ, ਬੈਟਰੀ ਬੂਟਰੀ ਸਿਸਟਮ ਵਗੈਰਾ ਸਾਰਾ ਕੁਛ ਲਾਹ ਕੇ ਲੈ ਗਏ ਵਿੱਚੋਂ। ਹਾਂਜੀ, ਸਵੇਰੇ ਪਤਾ ਲੱਗਾ ਭਾਜੀ।
ਤੁਹਾਨੂੰ ਸਵੇਰੇ ਪਤਾ ਲੱਗਾ? ਤੇ ਕਿੱਥੇ ਕੰਮ ਕਰਦੇ ਤੁਸੀਂ?
ਮੈਂ ਬੰਗਿਆਂ ਕਰਦਾ ਉੱਦਾਂ, ਜਾਣੀ ਵਿਆਹਾਂ ਦਾ ਹੀ ਕੰਮ ਕਰਦਾ, ਫੋਟੋਗ੍ਰਾਫੀ ਦਾ।
ਠੀਕ। ਹੋਰ ਕੀ ਕੀ ਸਮਾਨ ਪਤਾ ਲੱਗਾ ਚੋਰੀ ਜਿਹੜਾ ਹੋਇਆ ਵਿੱਚੋਂ?
ਵਿੱਚੋਂ ਸਾਰਾ ਕੁਛ ਜਿੱਦਾਂ ਸਿਸਟਮ ਵਗੈਰਾ, ਚਾਬੀਆਂ, ਪਾਨੇ, ਸਟਿੱਪਨੀ ਸਟੁੱਪਨੀ ਸਾਰਾ ਕੁਛ ਲੈ ਗਿਆ ਭਾਜੀ ਚੱਕ ਕੇ ਸਾਰਾ ਕੁਛ ਹੀ।
ਟਾਇਰ ਸਾਰੇ ਲਾ ਲਏ?
ਚਾਰੇ ਹੀ ਪੰਜੇ ਸਾਰਾ ਕੁਛ ਹੀ ਲੈ ਗਏ ਜੀ।
ਤੁਹਾਨੂੰ ਕਿੰਨੇ ਵਜੇ ਪਤਾ ਲੱਗਾ ਸਵੇਰੇ?
ਸਾਨੂੰ ਸ- ਇਹ ਸੱਤ ਕੁ ਵਜੇ ਪਤਾ ਲੱਗਾ ਭਾਜੀ।
ਇਹ ਕਿੱਥੇ ਗੱਡੀ ਖੜੀ ਕੀਤੀ ਉਹਨਾਂ ਨੇ ਲਿਆ ਕੇ?
ਆ ਸਰਹਾਲ ਗਾਜੀਆਂ ਰਸਤਾ ਜਾਂਦਾ ਜੀ, ਮੋਟਰ ਦੇ ਇੱਧਰਲੇ ਪਾਸੇ ਜੰਗ ਦੀ ਮੋਟਰ ਉੱਥੇ ਖੜੀ ਕਰਤੀ ਜੀ।
ਅੱਛਾ, ਕੀ ਨਾਂ ਹੈ ਤੁਹਾਡਾ?
ਮੇਰਾ ਨਾਮ ਬਲਵਿੰਦਰਪਾਲ ਹੈ ਭਾਜੀ।
ਤੁਸੀਂ ਕੀ ਕੰਮ ਕਰਦੇ ਆ?
ਮੈਂ ਫੋਟੋਗ੍ਰਾਫੀ ਦਾ ਕਰਦਾ ਭਾਜੀ।
ਇਹ ਗੱਡੀ ਤੁਸੀਂ ਕਿੰਨੇ ਵਜੇ ਲਿਆ ਕੇ ਖੜੀ ਕੀਤੀ ਰਾਤੀ?
ਮੈਂ ਸਾਢੇ ਕੁ ਗਿਆਰਾਂ ਵਜੇ ਆਇਆ ਸੀ ਭਾਜੀ।
ਅੱਛਾ।
ਤੇ ਉਸ ਤੋਂ ਬਾਅਦ ਸਵੇਰੇ ਜਦੋਂ ਉੱਠੇ, ਗੱਡੀ ਘਰਾਂ ਮੂਹਰੇ ਹੈ ਨਹੀਂ ਸੀ। ਉਹ ਚਾਰੇ ਇੱਧਰੋਂ ਅਸੀਂ ਸਰਹਾਲ ਗਾਜੀਆਂ ਵੱਲ ਪਤਾ ਕੀਤਾ, ਇੱਧਰ ਖੜੀ ਸੀ ਕਿਸੇ ਦੀ ਮੋਟਰ 'ਤੇ ਖੜੀ ਕਰ ਗਏ।
ਤਾਂ
ਉਹਦੇ ਚਾਰੇ ਟਾਇਰ ਲਾ ਕੇ, ਸਣੇ ਮਿੱਕ ਮੁੱਕ ਲਾ ਕੇ ਲੈ ਗਏ, ਬੈਟਰੀ ਬੂਟਰੀ ਸਿਸਟਮ ਵਗੈਰਾ ਸਾਰਾ ਕੁਛ ਲਾ ਕੇ ਲੈ ਗਏ ਵਿੱਚੋਂ। ਹਾਂਜੀ।
ਤੁਹਾਨੂੰ ਸਵੇਰੇ ਪਤਾ ਲੱਗਾ?
ਸਵੇਰੇ ਪਤਾ ਲੱਗਾ ਭਾਜੀ।
ਤੇ ਕਿੱਥੇ ਕੰਮ ਕਰਦੇ ਤੁਸੀਂ?
ਮੈਂ ਬੰਗਿਆਂ ਕਰਦਾ ਉੱਦਾਂ, ਜਾਣੀ ਵਿਆਹਾਂ ਦਾ ਹੀ ਕੰਮ ਸਾਡਾ।
ਠੀਕ। ਹੋਰ ਕੀ ਕੀ ਸਮਾਨ ਪਤਾ ਲੱਗਾ ਚੋਰੀ ਜਿਹੜਾ ਹੋਇਆ ਵਿੱਚੋਂ?
ਫੋਟੋਗ੍ਰਾਫੀ ਦਾ। ਵਿੱਚੋਂ ਸਾਰਾ ਕੁਛ, ਜਿੱਦਾਂ ਸਿਸਟਮ ਵਗੈਰਾ, ਚਾਬੀਆਂ, ਪਾਨੇ, ਸਟਿੱਪਨੀ ਸਟੁੱਪਨੀ ਸਾਰਾ ਕੁਛ ਲੈ ਗਿਆ ਭਾਜੀ ਚੱਕ ਕੇ ਸਾਰਾ ਕੁਛ ਹੀ।
ਟਾਇਰ ਸਾਰੇ ਲਾ ਲਏ?
ਚਾਰੇ ਹੀ ਪੰਜੇ ਸਾਰਾ ਕੁਛ ਹੀ ਲੈ ਗਏ ਜੀ।
ਤੁਹਾਨੂੰ ਕਿੰਨੇ ਵਜੇ ਪਤਾ ਲੱਗਾ ਸਵੇਰੇ?
ਸਾਨੂੰ ਸ- ਇਹ ਸੱਤ ਕੁ ਵਜੇ ਪਤਾ ਲੱਗਾ ਭਾਜੀ।
ਇਹ ਕਿੱਥੇ ਗੱਡੀ ਖੜੀ ਕੀਤੀ ਉਹਨਾਂ ਨੇ ਲਿਆ ਕੇ?
ਆ ਸਰਹਾਲ ਗਾਜੀਆਂ ਰਸਤਾ ਜਾਂਦਾ ਜੀ, ਮੋਟਰ ਦੇ ਇੱਧਰਲੇ ਪਾਸੇ ਜੰਗ ਦੀ ਮੋਟਰ ਉੱਥੇ ਖੜੀ ਕਰਤੀ ਜੀ।
ਅੱਛਾ।